ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ।
ਹਾਂਜੀ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਬਹੁਤ ਵੱਡੀ ਜਾਣਕਾਰੀ ਅਪਡੇਟ ਸਾਂਝੀ ਕਰਨੀ ਹੈ, ਕਿਹੜੀਆਂ ਟੀਮਾਂ ਵਿੱਚ ਕਿਹੜੇ ਸੁਪਰਸਟਾਰ ਖੇਡਣਗੇ। ਵੀਡੀਓ ਦੇ ਨਾਲ ਲਾਸਟ ਤੱਕ ਜੁੜੇ ਰਹੋ। ਅੱਜ ਜੋ ਪਹਿਲਾ ਕਬੱਡੀ ਕੱਪ ਚੋਟੀ ਦਾ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ ਦੁਆਬੇ ਏਰੀਏ ਦੇ ਵਿੱਚ, ਕੋਟ ਕਰਾਰ ਖਾਂ, ਜ਼ਿਲ੍ਹਾ ਕਪੂਰਥਲਾ ਵਿੱਚ। ਇੱਥੇ ਅੱਜ ਬਹੁਤ ਤਕੜਾ ਟੂਰਨਾਮੈਂਟ ਆ। ਇਕਤਾਲੀ ਹਜ਼ਾਰ ਪਹਿਲਾ ਇਨਾਮ, ਦੂਜਾ ਇਨਾਮ ਇਕੱਤੀ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਨੁਕਰੇ ਵਛੇਰਿਆਂ ਨਾਲ ਸਨਮਾਨਿਤ ਕੀਤਾ ਜਾਣਾ ਹੈ। ਤੇ ਅੱਜ ਇੱਥੇ ਸ਼ਕਰਪੁਰ ਦੀ ਟੀਮ ਵੀ ਚੋਟੀ ਦੀ ਬਣ ਕੇ ਪੁੱਜ ਰਹੀ ਹੈ। ਦੱਸਦੇ ਹਾਂ ਤੁਹਾਨੂੰ ਸ਼ਕਰਪੁਰ ਦੀ ਟੀਮ ਵਿੱਚ ਕਿਹੜੇ-ਕਿਹੜੇ ਚੋਟੀ ਦੇ ਸੁਪਰਸਟਾਰ ਖੇਡਣਗੇ। ਅੱਜ ਇੱਥੇ ਆਲ ਓਪਨ ਕਬੱਡੀ ਦੇ ਮੈਚ ਕਰਵਾਏ ਜਾਣਗੇ। ਵੀਡੀਓ ਦੇ ਲਾਸਟ ਤੱਕ ਜੁੜੇ ਰਹੋ, ਟੀਮਾਂ ਦੱਸਦੇ ਹਾਂ ਤੁਹਾਨੂੰ। ਅੱਜ ਦੋਦੇ ਵਾਲੇ ਨੇ ਵੀ ਖੇਡਣਾ ਮਿੱਤਰੋ। ਜੋ ਅੱਜ ਦੂਜਾ ਵੱਡਾ ਚੋਟੀ ਦਾ ਸ਼ੋਅ ਮੈਚ ਕਰਵਾਇਆ ਜਾ ਰਿਹਾ ਪਿੰਡ ਕਮੱਗਰ, ਜ਼ਿਲ੍ਹਾ ਫਿਰੋਜ਼ਪੁਰ ਵਿੱਚ। ਅੱਜ ਇੱਥੇ ਬਹੁਤ ਵਧੀਆ ਮੇਲਾ ਤੇ ਵਧੀਆ ਮੈਚ ਕਰਵਾਇਆ ਜਾਣਾ ਜੋ ਮਾਲਵੇ ਤੇ ਦੁਆਬੇ ਦੀਆਂ ਟੀਮਾਂ ਵਿਚਕਾਰ। ਪਹਿਲਾ ਇਨਾਮ ਸੱਠ ਹਜ਼ਾਰ ਤੇ ਦੂਜਾ ਇਨਾਮ ਚਾਲੀ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਵੀ ਵਧੀਆ ਪ੍ਰਾਈਜ਼ ਦਿੱਤੇ ਜਾਣਗੇ। ਤੇ ਜੇ ਅੱਜ ਆਪਾਂ ਟੀਮਾਂ ਦੀ ਗੱਲ ਕਰੀਏ, ਅੱਜ ਚੋਟੀ ਦੀਆਂ ਟੀਮਾਂ, ਟੀਮ ਪਹਿਲੀ ਸ਼ਕਰਪੁਰ ਦੀ ਬਣੀ ਹੈ। ਸ਼ਕਰਪੁਰ ਵਿੱਚ ਖੇਡੇਗਾ ਸ਼ਾਜੀ ਸ਼ਕਰਪੁਰ, ਮਲੂਕ ਅਲੀ ਸ਼ਕਰਪੁਰ, ਕਾਕਾ ਸ਼ਕਰਪੁਰ, ਰਫੀਕ ਸ਼ਕਰਪੁਰ, ਗਿੰਨੀ ਮਹਿਮਦਵਾਲ, ਸੰਦੀਪ ਗੁੱਜਰ, ਭੀਮ ਸੁਰ ਸਿੰਘ, ਨਵੂ ਚੀਮਾ, ਰਜਾਮ ਅਲੀ ਗੁਲਜਾਰੀ ਚੱਕ ਸਿਕੰਦਰ। ਇਹ ਚੋਟੀ ਦੀ ਟੀਮ ਅੱਜ ਸ਼ਕਰਪੁਰ ਦੀ ਪੁੱਜ ਰਹੀ ਹੈ, ਜੋ ਕਿ ਕਹਿੰਦੇ ਘੋੜਿਆਂ ਵਾਲੇ ਮੇਲੇ ਤੇ ਕੋਟ ਕਰਾਰ ਖਾਂ ਦੇ ਕੱਪ ਤੇ ਇਹ ਟੀਮ ਖੇਡੇਗੀ ਅੱਜ ਸ਼ਕਰਪੁਰ ਦੀ। ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਹਰਜੀਤ ਬਾਜਾਖਾਨਾ ਕਲੱਬ ਮਾਲਵਾ, ਜਿਸ ਵਿੱਚ ਸੰਦੀਪ ਦੋਦਾ, ਅਮਰੇ ਤੂੰਬੜਪਨ, ਸੁਖਵੀਰ ਕੋਰੇ ਵਾਲਾ, ਨਿਸ਼ਾਨ ਥਾਂਦੇ ਵਾਲਾ, ਬਰਾੜ ਕੋਟ ਸੁਖੀਆ, ਹੈਪੀ ਭਾਂਗਰ, ਰੋਮੀ ਲਹਾਰਾ, ਹਰਪ੍ਰੀਤ ਸ਼ਕੂਰ ਧੰਮੂ ਕੋਟ ਸੁਖੀਆ, ਹੈਰੀ ਦਾਰਾਪੁਰ। ਇਹ ਚੋਟੀ ਦੀ ਟੀਮ ਜੋ ਕਮੱਗਰ ਸ਼ੋਅ ਮੈਚ ਕਰਵਾਇਆ ਜਾ ਰਿਹਾ ਜ਼ਿਲ੍ਹੇ ਫਿਰੋਜ਼ਪੁਰ ਵਿੱਚ, ਇੱਥੇ ਖੇਡੇਗੀ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ। ਇਸ ਦਾ ਲਾਈਵ ਚੱਲੇਗਾ ਕਬੱਡੀ ਫੋਰ ਕੇ ਤੇ, ਦੂਜਾ ਚੱਲੇਗਾ ਲਾਈਵ ਕੋਟ ਕਰਾਰ ਖਾਨ ਦਾ ਕਬੱਡੀ ਜੰਕਸ਼ਨ ਤੇ। ਕਿੱਦਾਂ ਦੀ ਲੱਗੀ ਵੀਡੀਓ ਸਾਰੇ ਵੀਰ ਕਮੈਂਟ ਕਰਕੇ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਵੀਡੀਓ ਚੰਗੀ ਲੱਗੇ ਤਾਂ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।